ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਪਲ, ਇਹ ਸਰਦਾਰ ਸੰਗਤ ਸਿੰਘ ਜੀ ਖੜੇ, ਇਹਨਾਂ ਦਾ ਬੇਟਾ ਹੈ jujhar singh ਜੀ, ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ। ਅਸੀਂ ਵੀ ਇਹਨਾਂ ਦੇ ਪਰਿਵਾਰ ਦੇ ਇਹੀ ਹੈਗੇ ਆ ਇੱਥੇ। ਤੇ ਪੂਰੇ ਚਮਕੌਰ ਸਾਹਿਬ ਨੂੰ, ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਹੈ ਤੇ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਸਟ ਆਇਆ। ਗੋਰਿਆਂ ਨੂੰ, ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਇਹਨੇ ਚਿੱਤ ਕੀਤਾ, ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈ। ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ, ਇੱਥੋਂ ਇਹਨਾਂ ਨੇ ਆਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ, ਉਹਦੀ ਜਿੱਤ ਹੋਈ ਹੈ। ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ, ਖਾਸ ਤੌਰ ਤੇ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਚੰਨੀ ਸਾਹਿਬ, ਵੀਡੀਓ ਦੇਖੀ ਹਲਕੇ ਦਾ?
ਜਿਹੜਾ ਭੰਗੜਾ ਬਹੁਤ ਵਧੀਆ ਪਾਇਆ ਚੰਨੀ ਸਾਹਿਬ।
ਮੈਂ ਤਾਂ ਹੁਣੇ ਆ ਕੇ ਕਿਹਾ, ਮੈਂ ਕਿਹਾ ਯਾਰ ਭੰਗੜੇ ਵਾਲੀ ਕਮਾਲ ਕਰਤੀ ਬਾਅਦ।
ਜਾਂ ਬਾਈ ਚੰਨੀ ਸਾਹਿਬ ਪਹੁੰਚੇ ਨੇ।
ਹਾਂਜੀ, ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ। ਜੋ ਵੀ ਹੋ ਰਿਹਾ ਮੇਰੇ ਲਈ ਅਨਐਕਸਪੈਕਟਡ ਹੈ, ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ। ਵਿਦਇਨ 24 ਘੰਟਿਆਂ ਦੇ ਵਿੱਚ ਵਿੱਚ ਉਹ ਇੱਦਾਂ ਦੀ ਹਾਈਪ ਮਿਲੀ ਹੈ ਕਿ ਇੱਦਾਂ ਕਈ ਵਾਰ ਇੱਦਾਂ ਲੱਗਦਾ ਸੀ ਵੀ ਸੁਪਨਾ ਤਾਂ ਨਹੀਂ ਵੀ ਹੁਣ ਉੱਠ ਖੜਾਂਗੇ।
ਕਹਿੰਦੇ ਅੱਖਾਂ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ ਕਈ ਹਜ਼ਾਰ ਹੋ ਗਏ।
ਹਾਂ ਹਾਂਜੀ, ਪਹਿਲਾਂ 2000 ਸੀਗੇ, ਹੁਣ ਮੈਂ ਥੋੜ੍ਹੀ ਦੇਰ ਪਹਿਲਾਂ ਚੈੱਕ ਕਰਿਆ 25,000 ਹੋ ਗਏ। 24 ਘੰਟੇ ਪੂਰੇ ਨਹੀਂ ਹੋਏ ਅਜੇ 25,000 ਹੋ ਗਏ।
ਅੱਛਾ, ਚੰਨੀ ਸਾਹਿਬ ਨੇ ਭੰਗੜੇ ਦੀ ਤਾਰੀਫ ਕਰੀ ਹੈ ਤੁਹਾਡੀ।
ਹਾਂਜੀ ਬਿਲਕੁਲ ਜੀ, ਬਚਪਨ ਤੋਂ ਇਹ ਸਾਨੂੰ ਜਾਣਦੇ ਨੇ।
ਇਹਨਾਂ ਨਾਲ ਪਹਿਲਾਂ ਤੋਂ ਹੀ ਰਿਸ਼ਤਾ।
ਜਦੋਂ ਵੀ ਮੈਂ ਕਿਤੇ ਕੁਸ਼ਤੀ ਦੰਗਲਾਂ 'ਚ ਘੁਲਦਾ ਰਿਹਾ, ਕਿਤੇ ਵੀ ਜਦੋਂ ਵੀ ਕਿਤੇ ਵੀ ਮੈਨੂੰ ਮਿਲੇ ਨੇ, ਪੂਰੀ ਸਪੋਰਟ ਕੀਤੀ ਹੈ ਜੀ ਇਹਨਾਂ ਨੇ ਮੈਨੂੰ, ਅਤੇ ਹਮੇਸ਼ਾ ਤਹਿ ਦਿਲੋਂ ਧੰਨਵਾਦੀ ਹਾਂ ਜੀ। ਜੋ ਅੱਜ ਇਹ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ, ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਤੁਹਾਡੇ ਸਾਹਮਣੇ ਬੋਲ ਸਕਾਂ ਜੋ ਇਹਨਾਂ ਦੇ ਉਹਦੇ ਲਈ।
ਠੀਕ ਹੈ।
ਬਹੁਤ ਬਹੁਤ ਧੰਨਵਾਦ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਪਲ, ਇਹ ਸਰਦਾਰ ਸੰਗਤ ਸਿੰਘ ਜੀ ਖੜੇ, ਇਹਨਾਂ ਦਾ ਬੇਟਾ ਹੈ jujhar singh ਜੀ, ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ। ਅਸੀਂ ਵੀ ਇਹਨਾਂ ਦੇ ਪਰਿਵਾਰ ਦੇ ਇਹੀ ਹੈਗੇ ਆ ਇੱਥੇ। ਤੇ ਪੂਰੇ ਚਮਕੌਰ ਸਾਹਿਬ ਨੂੰ, ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਹੈ ਤੇ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਸਟ ਆਇਆ। ਗੋਰਿਆਂ ਨੂੰ, ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਇਹਨੇ ਚਿੱਤ ਕੀਤਾ, ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈ। ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ, ਇੱਥੋਂ ਇਹਨਾਂ ਨੇ ਆਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ, ਉਹਦੀ ਜਿੱਤ ਹੋਈ ਹੈ। ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ, ਖਾਸ ਤੌਰ ਤੇ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਚੰਨੀ ਸਾਹਿਬ, ਵੀਡੀਓ ਦੇਖੀ ਹਲਕੇ ਦਾ?
ਜਿਹੜਾ ਭੰਗੜਾ ਬਹੁਤ ਵਧੀਆ ਪਾਇਆ ਚੰਨੀ ਸਾਹਿਬ।
ਮੈਂ ਤਾਂ ਹੁਣੇ ਆ ਕੇ ਕਿਹਾ, ਮੈਂ ਕਿਹਾ ਯਾਰ ਭੰਗੜੇ ਵਾਲੀ ਕਮਾਲ ਕਰਤੀ ਬਾਅਦ।
ਜਾਂ ਬਾਈ ਚੰਨੀ ਸਾਹਿਬ ਪਹੁੰਚੇ ਨੇ।
ਹਾਂਜੀ, ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ। ਜੋ ਵੀ ਹੋ ਰਿਹਾ ਮੇਰੇ ਲਈ ਅਨਐਕਸਪੈਕਟਡ ਹੈ, ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ। ਵਿਦਇਨ 24 ਘੰਟਿਆਂ ਦੇ ਵਿੱਚ ਵਿੱਚ ਉਹ ਇੱਦਾਂ ਦੀ ਹਾਈਪ ਮਿਲੀ ਹੈ ਕਿ ਇੱਦਾਂ ਕਈ ਵਾਰ ਇੱਦਾਂ ਲੱਗਦਾ ਸੀ ਵੀ ਸੁਪਨਾ ਤਾਂ ਨਹੀਂ ਵੀ ਹੁਣ ਉੱਠ ਖੜਾਂਗੇ।
ਕਹਿੰਦੇ ਅੱਖਾਂ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ ਕਈ ਹਜ਼ਾਰ ਹੋ ਗਏ।
ਹਾਂ ਹਾਂਜੀ, ਪਹਿਲਾਂ 2000 ਸੀਗੇ, ਹੁਣ ਮੈਂ ਥੋੜ੍ਹੀ ਦੇਰ ਪਹਿਲਾਂ ਚੈੱਕ ਕਰਿਆ 25,000 ਹੋ ਗਏ। 24 ਘੰਟੇ ਪੂਰੇ ਨਹੀਂ ਹੋਏ ਅਜੇ 25,000 ਹੋ ਗਏ।
ਅੱਛਾ, ਚੰਨੀ ਸਾਹਿਬ ਨੇ ਭੰਗੜੇ ਦੀ ਤਾਰੀਫ ਕਰੀ ਹੈ ਤੁਹਾਡੀ।
ਹਾਂਜੀ ਬਿਲਕੁਲ ਜੀ, ਬਚਪਨ ਤੋਂ ਇਹ ਸਾਨੂੰ ਜਾਣਦੇ ਨੇ, ਜਦੋਂ ਵੀ ਮੈਂ ਕਿਤੇ ਕੁਸ਼ਤੀ ਦੰਗਲਾਂ 'ਚ ਘੁਲਦਾ ਰਿਹਾ, ਕਿਤੇ ਵੀ ਜਦੋਂ ਵੀ ਕਿਤੇ ਵੀ ਮੈਨੂੰ ਮਿਲੇ ਨੇ, ਪੂਰੀ ਸਪੋਰਟ ਕੀਤੀ ਹੈ ਜੀ ਇਹਨਾਂ ਨੇ ਮੈਨੂੰ, ਅਤੇ ਹਮੇਸ਼ਾ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਇਹਨਾਂ ਨਾਲ ਪਹਿਲਾਂ ਤੋਂ ਹੀ ਰਿਸ਼ਤਾ।
ਜੋ ਅੱਜ ਇਹ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ, ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਤੁਹਾਡੇ ਸਾਹਮਣੇ ਬੋਲ ਸਕਾਂ ਜੋ ਇਹਨਾਂ ਦੇ ਉਹਦੇ ਲਈ।
ਠੀਕ ਹੈ।
ਬਹੁਤ ਬਹੁਤ ਧੰਨਵਾਦ।